ਭਤੀਜੀ ਨੂੰ ਚੜਾ ਕੇ ਵਾਪਸ ਆਉਣ ਲੱਗੀ, ਵੈਨ ਅੱਗੇ ਬੱਚਾ ਖੇਡ ਰਿਹਾ ਸੀ ਉੱਧਰ ਅਤੇ ਬੱਚੇ ਵੈਨ ਵਾਲੇ ਨੇ ਵੈਨ ਚਲਾਤੀ। ਰੌਲਾ ਵੀ ਪਾਇਆ ਵੀ ਰੋਕ ਲਓ, ਰੋਕ ਲਓ, ਰੋਕੀ ਨਹੀਂ ਗਈ ਅਤੇ ਇਹਦੇ ਕਾਰਨ ਆ ਕੇ ਉਹਦੀ ਡੈਥ ਹੋ ਗਈ।
Lehragaga ਦੇ ਪਿੰਡ ਖੰਡੇਵਾਦ ਵਿੱਚ School van ਹੇਠਾਂ ਆਉਣ ਕਾਰਨ ਤਿੰਨ ਸਾਲ ਦੇ ਮਾਸੂਮ ਦੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਬੱਚੇ ਦੀ ਮਾਂ ਆਪਣੀ ਬੇਟੀ ਨੂੰ School van ਚੜਾਉਣ ਲਈ ਜਾਂਦੀ ਹੈ ਤੇ ਜਿਸ ਦੌਰਾਨ ਉਸ ਦਾ ਤਿੰਨ ਸਾਲਾ ਜਸਕੀਰਤ ਸਿੰਘ ਬੇਟਾ ਵੀ ਉਸ ਦੇ ਨਾਲ ਹੀ ਚਲਾ ਜਾਂਦਾ ਹੈ। ਖੇਡਦੇ ਸਮੇਂ ਕਦ ਉਹ ਵੈਨ ਅੱਗੇ ਆ ਜਾਂਦਾ ਹੈ, ਇਸ ਦਾ ਪਤਾ ਨਹੀਂ ਚੱਲਦਾ। ਪੀੜਤ ਪਰਿਵਾਰ ਦਾ ਇਲਜ਼ਾਮ ਹੈ ਕਿ ਹਾਦਸਾ ਡਰਾਈਵਰ ਦੀ ਅਣਗਹਿਲੀ ਕਾਰਨ ਵਾਪਰਿਆ ਹੈ ਤੇ ਬੱਸ ਵਿੱਚ ਕੋਈ ਵੀ ਕੰਡਕਟਰ ਨਹੀਂ ਸੀ। ਉਧਰ ਪੁਲਿਸ ਨੇ ਡਰਾਈਵਰ ਵਿਰੁੱਧ ਮਾਮਲਾ ਦਰਜ ਕਰਕੇ ਬੱਚੇ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਮੂਣਕ ਹਸਪਤਾਲ ਭੇਜ ਦਿੱਤਾ ਹੈ।
ਮੇਰੀ ਭਰਜਾਈ ਮੇਰੀ ਭਾ ਭਤੀਜੀ ਨੂੰ ਚੜ੍ਹਾ ਰਹੀ ਸੀ ਜੀ ਅਤੇ ਭਤੀਜਾ ਨਾਲ ਚਲਿਆ ਗਿਆ ਅਤੇ ਮੈਂ ਗੇਟ 'ਚ ਖੜ੍ਹੀ ਸੀ ਮੁੰਡੇ ਦੇ ਨਾਲ ਅਤੇ ਭਤੀਜੀ ਨੂੰ ਚੜ੍ਹਾ ਕੇ ਵਾਪਸ ਆਉਣ ਲੱਗੀ, ਵੈਨ ਅੱਗੇ ਬੱਚਾ ਖੇਡ ਰਿਹਾ ਸੀ ਉੱਧਰ ਅਤੇ ਬੱਚੇ ਵੈਨ ਵਾਲੇ ਨੇ ਵੈਨ ਚਲਾਤੀ।
ਹੂੰ।
ਰੌਲਾ ਵੀ ਪਾਇਆ ਵੀ ਰੋਕ ਲਓ, ਰੋਕ ਲਓ, ਰੋਕੀ ਨਹੀਂ ਗਈ ਅਤੇ ਇਹਦੇ ਕਾਰਨ ਆ ਕੇ ਉਹਦੀ ਡੈਥ ਹੋ ਗਈ।
ਕਿੰਨੇ ਕੁ ਸਾਲ ਦਾ ਬੱਚਾ ਸੀ?
ਤਿੰਨ ਸਾਲ ਦਾ ਜੀ। ਕਾਰਵਾਈ ਕਰੀ ਜਾਵੇ ਜੀ, ਕਾਨੂੰਨੀ ਕਰਾ ਕਾਰਵਾਈ ਕਰੀ ਜਾਵੇ, ਇਨਸਾਫ ਮਿਲੇ ਮੇਰੇ ਭਤੀਜੇ ਨੂੰ ਕੋਈ।
ਆਪਣੇ ਖਣੇਬਾਦ ਜੀ ਸਕੂਲ ਦੀ ਵੈਨ ਦੀ ਵੈਨ ਦੇ ਹੇਠਾਂ ਨੀਚੇ ਆ ਕੇ ਬੱਚਾ ਜੀ ਛੋਟਾ, ਅਤੇ ਸਵੇਰੇ ਸਵੇਰੇ ਅਤੇ ਉਦੋਂ ਬਾਅਦ ਦੇ ਵਿੱਚ ਬਸ ਬੱਚੇ ਦੀ ਡੈਥ ਹੋ ਗਈ ਜੀ। ਕੰਡਕਟਰ ਕੋਈ ਰੱਖਦੇ ਨਹੀਂ ਹੈਗੇ ਜੀ, ਇਕੱਲਾ ਡਰਾਈਵਰ ਦੀ ਜੀ।
ਹੂੰ।
ਇਹਨਾਂ ਨੂੰ ਰੱਖਣਾ ਚਾਹੀਦਾ। ਕੋਈ ਤੇਜ਼ ਵੀ ਬਹੁਤ ਆਉਂਦੀਆਂ ਨੇ ਜੀ ਬੱਸ ਵੈਨਾਂ, ਬਹੁਤ ਤੇਜ਼ ਆਉਂਦੀਆਂ ਨੇ ਜੀ, ਨਾ ਦੇਖਣੇ ਅਣਗਹਿਲੀ ਹੈ ਜੀ ਇਹ।
ਹੂੰ। ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਬਸ ਜਿਹੜੀ ਪਰਿਵਾਰ ਵੱਲੋਂ ਹੋਣੀ ਚਾਹੀਦੀ ਜੀ।
ਅ, ਅੱਜ ਆਪਣੇ ਕੋਲੇ ਇੱਕ ਤਿੰਨ ਸਾਲ ਦੇ ਬੱਚੇ ਦੀ accident ਹੋਣ ਕਰਕੇ ਮ੍ਰਿਤੂ ਹੋ ਗਈ। ਜਸਕਿਰਤ ਨਾਮ ਦਾ ਬੱਚਾ ਸੀ ਤਿੰਨ ਸਾਲ ਦਾ, ਜਿਸ ਸਿਰ ਤੇ ਸੱਟ ਲੱਗਣ ਕਰਕੇ ਬੱਚਾ ਮ੍ਰਿਤਕ ਹਾਲਤ ਵਿੱਚ ਹਸਪਤਾਲ ਆਇਆ ਆਪਣੇ ਕੋਲੇ, ਤੇ ਹੁਣ ਆਪਾਂ ਬੱਚੇ ਨੂੰ ਥਾਣੇ ਰੁਕਾ ਭੇਜਤਾ ਤੇ ਮੂਣਕ ਜਾਰੀ ਹੈ ਬੱਚੇ ਦੀ ਲਾਸ਼ ਪੋਸਟਮਾਰਟਮ ਲਈ।
ਹਾਦਸਾ ਕਿਸ ਸਰ, ਹਾਦਸਾ ਕਿਸ ਤਰ੍ਹਾਂ ਹੋਇਆ, ਦੱਸਿਆ ਹੋਵੇ ਜਾਣਕਾਰੀ।
ਇਹ School van ਦੇ ਵਿੱਚ ਵੱਜਣ ਕਰਕੇ ਦੱਸਿਆ ਜਾ ਰਿਹਾ ਬੱਚੇ ਦੀ ਹਾਲਤ।
ਹਾਂਜੀ, ਸਾਨੂੰ ਅੱਜ ਹਸਪਤਾਲ, ਸਰਕਾਰੀ ਹਸਪਤਾਲ 'ਚੋਂ ਮੈਸੇਜ ਆਇਆ ਸੀਗਾ ਕਿ ਤਿੰਨ ਸਾਲ ਦਾ ਬੱਚਾ ਜਿਹੜਾ ਬਰੋਡ ਡੈਡ ਇੱਥੇ ਉਹਦੀ ਡੈੱਡ ਬੋਡੀ ਆਈ ਹੈ, ਅਤੇ ਉਹਦੇ ਸੰਬੰਧ 'ਚ ਪੜਤਾਲ ਕੀਤੀ ਤਾਂ ਪਤਾ ਲੱਗਿਆ ਵੀ ਸਵੇਰੇ ਅੱਠ ਵਜੇ ਅੱਜ ਗੁਰੂ ਗੋਬਿੰਦ ਸਿੰਘ ਇੰਟਰਨੈਸ਼ਨਲ ਸਕੂਲ ਹੈ ਝਲੂਰ, ਉੱਥੋਂ ਸਕੂਲ ਦੇ ਬੱਚਿਆਂ ਸਕੂਲ ਦੇ ਬੱਚਿਆਂ ਨੂੰ ਲੈਣ ਲਈ ਪਿੰਡਾਂ 'ਚ ਬੱਸਾਂ ਆਉਂਦੀਆਂ ਨੇ। ਪਿੰਡ ਖੰਡੇਬਾਦ ਬੱਸ ਆਈ ਸੀ ਬੱਚਿਆਂ ਨੂੰ ਲੈਣ ਲਈ, ਤਾਂ ਧਰਮਿੰਦਰ ਗਿੱਲ ਦੇ ਇੱਕ ਬੇਟੀ ਹੈ, ਉਹ ਉਹਨਾਂ ਨੇ ਚੜ੍ਹਾ ਤੀ ਉਹਦੀ ਮਤ ਧਰਮਿੰਦਰ ਦੀ ਪਤਨੀ ਗੁਰਮੀਤ ਕੌਰ ਨੇ, ਅਤੇ ਉੱਥੇ ਉਹਦਾ ਬੇਟਾ ਗਲੀ 'ਚ ਖੇਡ ਰਿਹਾ ਸੀਗਾ, ਤਿੰਨ ਸਾਲ ਦਾ ਬੱਚਾ, ਅਤੇ ਬੱਸ ਡਰਾਈਵਰ ਭੋਲਾ ਸਿੰਘ ਅੜਕਵਾਲ ਦਾ, ਉਹਨੇ ਧਿਆਨ ਨਹੀਂ ਦਿੱਤਾ, ਅਣਗਹਿਲੀ ਨਾਲ ਗੱਡੀ ਚਲਾ ਲਈ ਅਤੇ ਉਹ ਬੱਚੇ ਦੇ ਉੱਪਰ ਬੱਸ ਚੜ੍ਹ ਗਈ, ਜਿਹਦੇ ਨਾਲ ਉਹਦੀ ਮੌਕੇ 'ਤੇ ਮੌਤ ਹੋ ਗਈ ਹੈ। ਕੇਸ ਦਰਜ ਕਰ ਲਿਆ ਅਤੇ ਡਰਾਈਵਰ ਦੇ ਖਿਲਾਫ ਡੈੱਡ ਬੋਡੀ ਮੂਣਕ ਪਹੁੰਚਾ ਦਿੱਤੀ ਹੈ ਅਤੇ ਉੱਥੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ।
ਧਾਰਾ ਕਿਹੜੀ ਹੈ?
ਇਹ ਧਾਰਾ ਦੋ ਸੌ ਉਨਾਸੀ, ਤਿੰਨ ਸੌ ਚਾਰ ਏ ਆਈ ਪੀ ਸੀ ਤਹਿਤ ਕੇਸ ਦਰਜ ਕੀਤਾ ਅਤੇ ਦੋਸ਼ੀ ਨੂੰ ਅਰੈਸਟ ਕਰਕੇ ਕਾਰਵਾਈ ਕਰ ਰਹੇ ਹਾਂ।